ਬਹੁਤ ਵੱਡਾ ਨੁਕਸਾਨ ਹੈ। ਦਿਲ ਇੰਨਾ ਦੁਖੀ ਹੈ ਕਿ ਨੇਚਰ ਜਦੋਂ ਆਪਣਾ ਕਹਿਰ ਢਾਉਂਦੀ ਆ ਤਾਂ ਕਈਆਂ ਦੇ ਘਰ, ਕਈਆਂ ਦੇ ਪਰਿਵਾਰ ਰੁੱਲ ਜਾਂਦੇ ਨੇ। ਜਿੱਦਾਂ ਦੀ ਲਾਈਨਾਂ ਇੱਥੇ ਆਪਾਂ 2025 ਚ ਜੀ ਰਹੇ ਹੈਗੇ ਆ, ਜਿਹਦੇ 'ਚ ਕੋਈ ਕਮੀ ਨਹੀਂ ਹੈ। ਪਤਾ ਨਹੀਂ ਦੇਸ਼ ਕਿੰਨਾ ਅੱਗੇ ਵੱਧ ਚੁੱਕਿਆ ਹੈ ਤੇ ਇੱਥੇ ਖਾਣ ਨੂੰ ਨਹੀਂ ਹੈ, ਇੱਥੇ ਪਸ਼ੂਆਂ ਵਾਸਤੇ ਚਾਰਾ ਨਹੀਂ ਹੈ, ਘਰ ਟੁੱਟੇ ਪਏ ਆ। ਮੈਂ ਆਇਆ, ਜਿੰਨਾ ਕੁ ਮੇਰੇ ਤੋਂ ਹੋ ਸਕਦਾ ਓਨਾ ਅਸੀਂ ਕਰਕੇ ਜਾਵਾਂਗੇ। ਪੂਰੇ ਫਿਰੋਜ਼ਪੁਰ ਦੇ ਵੀ ਸ਼ਾਮ ਪ੍ਰੇਮੀ ਇੱਥੇ ਆਏ ਨੇ, ਸਨਾਤਨੀ ਆਏ ਨੇ ਸਾਰਿਆਂ ਦਾ ਦੁੱਖ ਸਾਂਝਾ ਕਰਨ ਨੂੰ।
ਕੀ ਲੈ ਕੇ ਆਏ ਹੈਗੇ ਹੋ? ਚੋਕਰ, ਚਾਰੇ?
ਅਸੀਂ ਲਗਭਗ 200 ਬੈਗ ਚਾਰੇ ਦਾ ਲੈ ਕੇ ਆਏ, ਚੋਕਰ ਦਾ ਲੈ ਕੇ ਆਏ ਤੇ 250 ਬੈਗ ਚੋਕਰ ਦਾ ਹੈ ਤੇ 270 ਦੇ 225 ਕੱਟੇ ਅਸੀਂ ਚਾਰੇ ਦੀ ਲੈ ਕੇ ਆਏ ਹਾਂ ਪਸ਼ੂਆਂ ਵਾਸਤੇ। ਤੇ ਇੱਕ ਵਾਰੀ ਹਾਲ ਦੇਖਣ ਆਏ ਹਾਂ, ਉਹਦੇ ਬਾਅਦ ਫਿਰ ਹੋਰ ਇੱਥੇ ਮਦਦ ਭੇਜਾਂਗੇ।
ਹੋਰ ਵੀ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਹੈਗੇ ਹੋ ਜਿੱਥੇ ਸਤਲੁਜ ਦੀ, ਬਿਆਸ ਦੀ ਮਾਰ ਪਈ ਹੈਗੀ ਆ?
ਬਹੁਤ ਜ਼ਿਆਦਾ, ਹਰ ਜਗ੍ਹਾ ਹੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਕਈ ਜਗ੍ਹਾ ਅਸੀਂ ਟਰੈਕਟਰ ਵੀ ਦੇਣ ਦੀ ਤਿਆਰੀ ਕਰ ਰਹੇ ਹਾਂ, ਕਈ ਜਗ੍ਹਾ ਮੱਝਾਂ ਵੀ ਦੇਵਾਂਗੇ ਤੇ ਜਿੱਥੇ ਜੋ ਜ਼ਰੂਰਤ ਹੈ ਕਈਆਂ ਦੇ ਮਕਾਨ ਵੀ ਬਣਾਵਾਂਗੇ ਜਿੱਥੇ ਜ਼ਰੂਰਤ ਹੋਊਗੀ। ਪੂਰੇ ਖਾਟੂ ਸ਼ਾਮ ਜੀ ਦੇ ਜਿੰਨੇ ਵੀ ਭਗਤ ਨੇ ਪੂਰੇ ਦੇਸ਼ ਦੇ, ਤੁਹਾਡੇ ਚੈਨਲ ਰਾਹੀਂ ਮੈਂ ਉਹਨਾਂ ਨੂੰ ਵੀ ਸੱਦਾ ਦਿੰਦਾ ਕਿ ਤੁਸੀਂ ਆਓ, ਆਪਾਂ ਸਭ ਮਿਲ ਕੇ ਜਿਹੜੇ ਸਾਡੇ ਸ਼ਾਮ ਬਾਬਾ ਹਾਰੇ ਦੇ ਸਹਾਰੇ ਨੇ, ਆਪਾਂ ਇਸ ਗੱਲ ਨੂੰ ਪੁਖਤਾ ਕਰੀਏ ਤੇ ਲੋਕਾਂ ਨੂੰ ਦਿਖਾਈਏ ਕਿ ਹਾਰੇ का सहारा सिर्फ भजन कीर्तन तक नहीं है, नीचे भी उतरते हैं ग्राउंड लेवल पे और लोगों की मदद करते हैं। Thank you. ਬਹੁਤ ਵੱਡਾ ਨੁਕਸਾਨ ਹੈ। ਦਿਲ ਇੰਨਾ ਦੁਖੀ ਹੈ ਕਿ ਨੇਚਰ ਜਦੋਂ ਆਪਣਾ ਕਹਿਰ ਢਾਉਂਦੀ ਆ ਤਾਂ ਕਈਆਂ ਦੇ ਘਰ, ਕਈਆਂ ਦੇ ਪਰਿਵਾਰ ਰੁੱਲ ਜਾਂਦੇ ਨੇ। ਜਿੱਦਾਂ ਦੀ ਲਾਈਨਾਂ ਇੱਥੇ ਆਪਾਂ 2025 ਚ ਜੀ ਰਹੇ ਹੈਗੇ ਆ, ਜਿਹਦੇ 'ਚ ਕੋਈ ਕਮੀ ਨਹੀਂ ਹੈ। ਪਤਾ ਨਹੀਂ ਦੇਸ਼ ਕਿੰਨਾ ਅੱਗੇ ਵੱਧ ਚੁੱਕਿਆ ਹੈ ਤੇ ਇੱਥੇ ਖਾਣ ਨੂੰ ਨਹੀਂ ਹੈ, ਇੱਥੇ ਪਸ਼ੂਆਂ ਵਾਸਤੇ ਚਾਰਾ ਨਹੀਂ ਹੈ, ਘਰ ਟੁੱਟੇ ਪਏ ਆ। ਮੈਂ ਆਇਆ, ਜਿੰਨਾ ਕੁ ਮੇਰੇ ਤੋਂ ਹੋ ਸਕਦਾ ਓਨਾ ਅਸੀਂ ਕਰਕੇ ਜਾਵਾਂਗੇ। ਪੂਰੇ ਫਿਰੋਜ਼ਪੁਰ ਦੇ ਵੀ ਸ਼ਾਮ ਪ੍ਰੇਮੀ ਇੱਥੇ ਆਏ ਨੇ, ਸਨਾਤਨੀ ਆਏ ਨੇ ਸਾਰਿਆਂ ਦਾ ਦੁੱਖ ਸਾਂਝਾ ਕਰਨ ਨੂੰ।
ਕੀ ਲੈ ਕੇ ਆਏ ਹੈਗੇ ਹੋ? ਚੋਕਰ, ਚਾਰੇ?
ਅਸੀਂ ਲਗਭਗ 200 ਬੈਗ ਚਾਰੇ ਦਾ ਲੈ ਕੇ ਆਏ, ਚੋਕਰ ਦਾ ਲੈ ਕੇ ਆਏ ਤੇ 250 ਬੈਗ ਚੋਕਰ ਦਾ ਹੈ ਤੇ 270 ਦੇ 225 ਕੱਟੇ ਅਸੀਂ ਚਾਰੇ ਦੀ ਲੈ ਕੇ ਆਏ ਹਾਂ ਪਸ਼ੂਆਂ ਵਾਸਤੇ। ਤੇ ਇੱਕ ਵਾਰੀ ਹਾਲ ਦੇਖਣ ਆਏ ਹਾਂ, ਉਹਦੇ ਬਾਅਦ ਫਿਰ ਹੋਰ ਇੱਥੇ ਮਦਦ ਭੇਜਾਂਗੇ।
ਹੋਰ ਵੀ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਹੈਗੇ ਹੋ ਜਿੱਥੇ ਸਤਲੁਜ ਦੀ, ਬਿਆਸ ਦੀ ਮਾਰ ਪਈ ਹੈਗੀ ਆ?
ਬਹੁਤ ਜ਼ਿਆਦਾ, ਹਰ ਜਗ੍ਹਾ ਹੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਕਈ ਜਗ੍ਹਾ ਅਸੀਂ ਟਰੈਕਟਰ ਵੀ ਦੇਣ ਦੀ ਤਿਆਰੀ ਕਰ ਰਹੇ ਹਾਂ, ਕਈ ਜਗ੍ਹਾ ਮੱਝਾਂ ਵੀ ਦੇਵਾਂਗੇ ਤੇ ਜਿੱਥੇ ਜੋ ਜ਼ਰੂਰਤ ਹੈ ਕਈਆਂ ਦੇ ਮਕਾਨ ਵੀ ਬਣਾਵਾਂਗੇ ਜਿੱਥੇ ਜ਼ਰੂਰਤ ਹੋਊਗੀ। ਪੂਰੇ ਖਾਟੂ ਸ਼ਾਮ ਜੀ ਦੇ ਜਿੰਨੇ ਵੀ ਭਗਤ ਨੇ ਪੂਰੇ ਦੇਸ਼ ਦੇ, ਤੁਹਾਡੇ ਚੈਨਲ ਰਾਹੀਂ ਮੈਂ ਉਹਨਾਂ ਨੂੰ ਵੀ ਸੱਦਾ ਦਿੰਦਾ ਕਿ ਤੁਸੀਂ ਆਓ, ਆਪਾਂ ਸਭ ਮਿਲ ਕੇ ਜਿਹੜੇ ਸਾਡੇ ਸ਼ਾਮ ਬਾਬਾ ਹਾਰੇ ਦੇ ਸਹਾਰੇ ਨੇ, ਆਪਾਂ ਇਸ ਗੱਲ ਨੂੰ ਪੁਖਤਾ ਕਰੀਏ ਤੇ ਲੋਕਾਂ ਨੂੰ ਦਿਖਾਈਏ ਕਿ ਹਾਰੇ का सहारा सिर्फ भजन कीर्तन तक नहीं है, नीचे भी उतरते हैं ग्राउंड लेवल पे और लोगों की मदद करते हैं। Thank you. ਬਹੁਤ ਵੱਡਾ ਨੁਕਸਾਨ ਹੈ। ਦਿਲ ਇੰਨਾ ਦੁਖੀ ਹੈ ਕਿ ਨੇਚਰ ਜਦੋਂ ਆਪਣਾ ਕਹਿਰ ਢਾਉਂਦੀ ਆ ਤਾਂ ਕਈਆਂ ਦੇ ਘਰ, ਕਈਆਂ ਦੇ ਪਰਿਵਾਰ ਰੁੱਲ ਜਾਂਦੇ ਨੇ। ਜਿੱਦਾਂ ਦੀ ਲਾਈਨਾਂ ਇੱਥੇ ਆਪਾਂ 2025 ਚ ਜੀ ਰਹੇ ਹੈਗੇ ਆ, ਜਿਹਦੇ 'ਚ ਕੋਈ ਕਮੀ ਨਹੀਂ ਹੈ, ਪਤਾ ਨਹੀਂ ਦੇਸ਼ ਕਿੰਨਾ ਅੱਗੇ ਵੱਧ ਚੁੱਕਿਆ ਹੈ ਤੇ ਇੱਥੇ ਖਾਣ ਨੂੰ ਨਹੀਂ ਹੈ, ਇੱਥੇ ਪਸ਼ੂਆਂ ਵਾਸਤੇ ਚਾਰਾ ਨਹੀਂ ਹੈ, ਘਰ ਟੁੱਟੇ ਪਏ ਆ। ਮੈਂ ਆਇਆ, ਜਿੰਨਾ ਕੁ ਮੇਰੇ ਤੋਂ ਹੋ ਸਕਦਾ ਓਨਾ ਅਸੀਂ ਕਰਕੇ ਜਾਵਾਂਗੇ। ਪੂਰੇ ਫਿਰੋਜ਼ਪੁਰ ਦੇ ਵੀ ਸ਼ਾਮ ਪ੍ਰੇਮੀ ਇੱਥੇ ਆਏ ਨੇ, ਸਨਾਤਨੀ ਆਏ ਨੇ ਸਾਰਿਆਂ ਦਾ ਦੁੱਖ ਸਾਂਝਾ ਕਰਨ ਨੂੰ।
ਕੀ ਲੈ ਕੇ ਆਏ ਹੈਗੇ ਹੋ? ਚੋਕਰ, ਚਾਰੇ?
ਅਸੀਂ ਲਗਭਗ 200 ਬੈਗ ਚਾਰੇ ਦਾ ਲੈ ਕੇ ਆਏ, ਚੋਕਰ ਦਾ ਲੈ ਕੇ ਆਏ ਤੇ 250 ਬੈਗ ਚੋਕਰ ਦਾ ਹੈ ਤੇ 270 ਦੇ 225 ਕੱਟੇ ਅਸੀਂ ਚਾਰੇ ਦੀ ਲੈ ਕੇ ਆਏ ਹਾਂ ਪਸ਼ੂਆਂ ਵਾਸਤੇ। ਤੇ ਇੱਕ ਵਾਰੀ ਹਾਲ ਦੇਖਣ ਆਏ ਹਾਂ, ਉਹਦੇ ਬਾਅਦ ਫਿਰ ਹੋਰ ਇੱਥੇ ਮਦਦ ਭੇਜਾਂਗੇ।
ਹੋਰ ਵੀ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਹੈਗੇ ਹੋ, ਜਿੱਥੇ ਸਤਲੁਜ ਦੀ, ਬਿਆਸ ਦੀ ਮਾਰ ਪਈ ਹੈਗੀ ਹੈ।
ਬਹੁਤ ਜ਼ਿਆਦਾ, ਹਰ ਜਗ੍ਹਾ ਹੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਕਈ ਜਗ੍ਹਾ ਅਸੀਂ ਟਰੈਕਟਰ ਵੀ ਦੇਣ ਦੀ ਤਿਆਰੀ ਕਰ ਰਹੇ ਹਾਂ, ਕਈ ਜਗ੍ਹਾ ਮੱਝਾਂ ਵੀ ਦੇਵਾਂਗੇ ਤੇ ਜਿੱਥੇ ਜੋ ਜ਼ਰੂਰਤ ਹੈ ਕਈਆਂ ਦੇ ਮਕਾਨ ਵੀ ਬਣਾਵਾਂਗੇ ਜਿੱਥੇ ਜ਼ਰੂਰਤ ਹੋਊਗੀ। ਪੂਰੇ ਖਾਟੂ ਸ਼ਾਮ ਜੀ ਦੇ ਜਿੰਨੇ ਵੀ ਭਗਤ ਨੇ ਪੂਰੇ ਦੇਸ਼ ਦੇ, ਤੁਹਾਡੇ ਚੈਨਲ ਰਾਹੀਂ ਮੈਂ ਉਹਨਾਂ ਨੂੰ ਵੀ ਸੱਦਾ ਦਿੰਦਾ ਕਿ ਤੁਸੀਂ ਆਓ, ਆਪਾਂ ਸਭ ਮਿਲ ਕੇ ਜਿਹੜੇ ਸਾਡੇ ਸ਼ਾਮ ਬਾਬਾ ਹਾਰੇ ਦੇ ਸਹਾਰੇ ਨੇ, ਆਪਾਂ ਇਸ ਗੱਲ ਨੂੰ ਪੁਖਤਾ ਕਰੀਏ ਤੇ ਲੋਕਾਂ ਨੂੰ ਦਿਖਾਈਏ कि हारे का सहारा सिर्फ भजन कीर्तन तक नहीं है, नीचे भी उतरते हैं ग्राउंड लेवल पे और लोगों की मदद करते हैं। Thank you.
ਜੈ ਸ਼੍ਰੀ।